ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।
ਸਭ ਤੋਂ ਪਹਿਲਾਂ ਤਾਂ ਅ, ਪਹਿਲੇ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਆਗਮਨ ਦਿਹਾੜੇ ਦੀਆਂ, ਗੁਰਪੁਰਬ ਦੀਆਂ ਸਾਰੀਆਂ ਸੰਗਤਾਂ ਨੂੰ ਵਧਾਈਆਂ ਹੋਣ। ਅੱਜ ਤੁਹਾਨੂੰ ਅਸੀਂ ਜਿਹੜੇ ਪੁਰਾਣੇ ਸੰਦ ਹੈ ਖੇਤੀ ਦੇ, ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਅੱਜ ਅਸੀਂ ਸਾਡੇ ਬਹੁਤ ਹੀ ਸਤਿਕਾਰਯੋਗ ਵੱਡੇ ਭਾਈ ਜਵਾਲਾ ਸਿੰਘ ਦੇ ਘਰ ਬੈਠੇ ਹਾਂ ਤੇ ਇਹਨਾਂ ਨੇ ਜਿਹੜੀ ਆ ਸਾਰੇ ਸੰਦ ਆ ਨਾ, ਵਿਰਾਸਤ ਆ ਜਿਹੜੀ ਸਾਰੀ, ਤੁਸੀਂ ਦੇਖਿਆ ਹੋਣਾ ਫੋਟੋ ਤੇ ਬਾਬਾ ਨਾਨਕ ਵੀ ਜਦੋਂ ਬਲਦਾਂ ਦਾ ਹਲ ਵਾਹੁੰਦਾ ਸੀਗਾ। ਤੇ ਇਹ ਜਿਹੜੀ ਅਹ, ਪੰਜਾਲੀ, ਇਹ ਪੰਜਾਲੀ ਹੈ ਨਾ ਜੀ?
ਇਹ ਪੰਜਾਲੀ।
ਕਿਉਂਕਿ ਇਹ ਤੁਹਾਨੂੰ ਦੱਸ ਰਹੇ ਹਾਂ ਅੱਜ ਇਹ ਜਿਹੜੇ ਨਾ ਸਾਰੇ ਅਮ, ਜਦੋਂ ਹਲ ਵਾਹੁੰਦੇ ਸੀ ਖੇਤਾਂ ਵਿੱਚ, ਇਹ ਸਾਰੇ ਸੰਦ ਉਦੋਂ ਵਰਤੇ ਜਾਂਦੇ ਸੀ, ਜਾਂ ਜਦੋਂ ਮਤਲਬ ਦਾਣੇ ਕੱਢਦੇ ਸੀ, ਜਿਵੇਂ ਆਹ ਮੈਂ ਮਾੜਾ ਜਿਹਾ ਦੱਸੋਗੇ ਆ ਕੇ ਜੀ ਸਾਰਾ ਕੁਝ?
ਨਾ, ਉਹ ਪਹਿਲਾਂ ਸਲੰਗ।
ਆ ਆਹ ਸਲੰਗ ਹੈ ਜੀ?
ਇਹ ਸਲੰਗ ਹੈ।
ਇਹ ਸਲੰਗ ਹੈ ਜੀ ਇਹਦੇ।
ਇਹ ਇਹ ਕਾਹਦੇ ਕੰਮ ਆਉਂਦੀ ਸੀ?
ਇਹ ਛੋਲੇ ਕੁੱਟਦੇ ਹੁੰਦੇ ਸੀ।
ਮਤਲਬ ਪਿੜਾਂ ਦੇ ਵਿੱਚ ਜੋ ਛੋਲੇ ਕੁੱਟਦੇ ਸੀ, ਇਹ ਸਲੰਗ ਨਾਲ ਕੁੱਟਦੇ ਸੀ।
ਹਾਂ ਹਾਂ।
ਦਰਸ਼ਕੋ, ਇਹ ਇਹ ਜਿਹੜੀਆਂ ਚੀਜ਼ਾਂ ਨਾ ਤੁਹਾਨੂੰ ਦਿਖਾ ਰਹੇ ਆ, ਪਹਿਲਾਂ ਵਾਲੇ ਸਮੇਂ 'ਚ, ਅੱਜ ਕੱਲ੍ਹ ਤਾਂ ਮਸ਼ੀਨਰੀ ਦਾ ਯੁੱਗ ਆ ਗਿਆ ਵੀ ਵੱਖੋ ਵੱਖਰੀਆਂ ਮ, ਮਸ਼ੀਨਰੀਆਂ ਆ ਗਈਆਂ, ਉਹਦੇ ਨਾਲ ਦਾਣੇ ਕੱਢੇ ਜਾਂਦੇ ਸਾਰਾ ਕੁਝ। ਪਹਿਲਾਂ ਪਿੜਾਂ ਦੇ ਵਿੱਚ ਇਸ ਤਰ੍ਹਾਂ ਪਿੜ ਹੁੰਦੇ ਸੀ ਵੱਡੇ ਵੱਡੇ, ਤੇ ਉੱਥੇ ਛੋਲਿਆਂ ਨੂੰ ਲਿਆਂਦਾ ਜਾਂਦਾ ਸੀ ਤੇ ਸਲੰਗ ਨਾਲ ਕੁੱਟਿਆ ਜਾਂਦਾ ਸੀ ਇਹਨੂੰ। ਏਦਾਂ ਹੀ ਕੁੱਟਦੇ ਸੀਗੇ ਜੀ?
ਹੂੰ।
ਹਾਂ, ਇਹ ਸਲੰਗ ਹੈ। ਤੇ ਇਹ ਕੀ ਹੈ ਜੀ?
ਇਹ ਝੀਂਗਾ ਲਾਗੇ ਸਿੱਟਣ ਵਾਲਾ।
ਇਹ ਢੀਂਗਾ ਹੈ। ਮਤਲਬ ਜਦੋਂ ਗੱਡਿਆਂ ਤੇ ਅ, ਲੱਦਦੇ ਸੀਗੇ
ਹਾਂ, ਉੱਤੇ ਥੱਲੇ ਲਾਗਾ ਸਿੱਟਦੇ ਸੀ।
ਤੇ ਥੱਲਿਓਂ ਇਹ ਪਾ ਕੇ ਸੰਗਤ ਜੀ ਇਹ ਤਾਂ ਫੜਾਉਂਦੇ ਸੀਗੇ। ਜਿਹੜੇ ਪੁਰਾਣੇ ਅਮ, ਅ, ਆਪਣੇ ਬਜ਼ੁਰਗ ਹੈ ਜਾਂ ਜਿਹੜੇ ਕੰਮ ਕਰਦੇ ਸੀ, ਉਹਨਾਂ ਨੂੰ ਤਾਂ ਪਤਾ, ਤੇ ਜਿਹੜੀ ਨਵੀਂ ਜਨਰੇਸ਼ਨ ਆ ਸਾਰੀ ਜਿਹੜੀ, ਉਹਨਾਂ ਨੂੰ ਇਹਦੇ ਬਾਰੇ ਬਿਲਕੁਲ ਨਹੀਂ ਪਤਾ। ਇਹ ਉਹ ਥੱਲਿਓਂ ਐ ਭਰ ਲੈਂਦੇ ਸੀ ਇਹਨੂੰ ਐ ਕਰਕੇ ਤੇ ਉੱਪਰ ਫੜਾ ਦਿੰਦੇ ਸੀਗੇ। ਤੇ ਆ ਆ ਪੰਜਾਲੀ ਹੈ ਜੀ, ਹੈ?
ਇਹ ਪੰਜਾਲੀ ਆ।
ਆ ਆ ਆ ਕੀ ਹੈ ਜੀ ਨਾਲੇ ਦਾ ਜਿਹੜਾ ਡੰਡਾ ਹੈ?
ਇਹ ਊਠ ਦਾ ਡੰਡਾ।
ਉੱਠ ਜੀ ਉੱਠਦਾ ਇਹ। ਇਹ ਮੰਨ ਲਓ ਜਦੋਂ ਉੱਠ ਆਪਾਂ ਬਿੰਡੀ ਪਾ ਲਈ ਉੱਤੇ, ਉੱਤੋਂ ਬਿੰਡੀ ਪਾ ਕੇ ਮਗਰ
ਅੱਛਾ, ਹਾਂਜੀ,
ਮਗਰ ਹਲ ਪਾਇਆ ਹੁੰਦਾ ਸੀ ਇਹਦੇ ਚ।
ਰੱਸੇ ਪਾ ਕੇ ਪੂਛ ਦੇ ਮਗਰ ਡੰਡਾ ਲੱਗ ਜਾਂਦਾ ਸੀਗਾ।
ਠੀਕ ਹੈ,
ਡੰਡੇ ਦੇ ਮਗਰ ਜਿਹੜੀ ਆਹ ਚੀਜ਼ ਸੰਗਲ ਵਾਲੀ ਆ ਗਈ, ਇਹ ਹਲ ਦੇ ਵਿੱਚ ਦੀ ਪੈ ਕੇ ਵਿੱਚ ਦੀ ਮੋਰੀ ਹੁੰਦੀ ਸੀ, ਹਲ 'ਚ ਕੱਢੀਆਂ ਸੀਗੀਆਂ, ਉਹਨਾਂ ਵਿੱਚ ਦੀ ਫਿਰ ਇਹ ਅੜ ਜਾਂਦਾ ਸੀਗਾ ਕੁੰਡੀ ਅੜ ਕੇ।
ਹਾਂਜੀ ਹਾਂਜੀ, ਠੀਕ ਹੈ, ਠੀਕ ਹੈ। ਇਹਦਾ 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 ਮਤਲਬ ਕੀ ਸੀਗਾ ਡੰਡੇ ਦਾ, ਕਿਉਂ ਪਾਉਂਦੇ ਸੀ?
ਫਿਰ ਮਗਰ ਇਹ ਹਲ ਸੀ ਨਾ, ਹਲ ਹੀ ਖਿੱਚਦਾ ਸੀ ਡੰਡਾ।
ਅੱਛਾ, ਇਹਦੇ ਨਾਲ ਹਲ ਪਾਇਆ ਜਾਂਦਾ ਸੀਗਾ, ਉਹਦਾ ਬੈਲੈਂਸ ਬਣਾ ਕੇ, ਮਤਲਬ ਸਿੱਧਾ ਕਰਕੇ।
ਹਾਂ, ਇਹਦੇ ਨਾਲ ਹਲ ਪਾਇਆ ਸੀ ਡੰਡੇ ਨਾਲ। ਹਾਂ, ਬੈਲਸ ਬਣਾ ਕੇ ਜਦੋਂ ਇਹ ਹਲ ਮਗਰ ਇਹ ਡੰਡਾ ਪੂਛ ਦੇ ਮਗਰ ਆ ਜਾਂਦਾ ਸੀ ਲੱਤਾਂ ਕੋਲੇ, ਇਹ ਡੰਡਾ
ਹਾਂ, ਠੀਕ ਹੈ। ਤੇ ਆ ਆ ਕੀ ਚੀਜ਼ ਹੈ ਜੀ? ਇਹ ਸਮਝ ਆ ਗਈ ਜੀ। ਆਹ ਕੀ ਚੀਜ਼ ਹੈ?
ਇਹ ਨਿਉਲ ਊਠ ਦਾ।
ਇਹ ਜੀ ਇਹ ਮੰਨ ਲਓ ਚੀਜ਼ ਹੈ ਨਿਉਲ ਹੈ ਇਹ।
ਨਿਉਲ ਨੂੰ ਮਤਲਬ ਹੱਥ ਕੜੀ ਜਿਹਨੂੰ ਕਹਿ ਦਿੰਦੇ ਆਪਾਂ,
ਹਾਂ ਹਾਂ,
ਆ, ਨਹੀਂ ਨਹੀਂ, ਲੱਤਾਂ ਨੂੰ ਨਿਉਲ ਲਾਉਂਦੇ ਸਾਂ।
ਜਦੋਂ ਠੱਲਦੇ ਸੀ।
ਹੈਂ?
ਨਹੀਂ ਜਦੋਂ ਇੱਕ ਟਾਈਮ ਇਹ ਸੀਗਾ ਜੀ ਨਾ, ਕਈ ਵਾਰੀ ਆਪਣੇ ਤੋਂ ਪਸ਼ੂ ਚੋਰੀਆਂ ਹੋ ਗਈਆਂ, ਮੱਝਾਂ ਚੋਰੀ ਹੋ ਜਾਂਦੀਆਂ ਜਿਵੇਂ,
ਜੋ
ਹਾਂ,
ਇਹ ਫਿਰ ਰਾਤ ਨੂੰ ਨਿਉਲ ਲਾ ਕੇ ਬਸ ਇਹ ਨਿਉਲ ਲਾ ਕੇ ਤੇ ਇਹ ਪੈਰਾਂ ਨੂੰ ਅਗਲੀਆਂ ਲੱਤਾਂ ਨਿਉਲ ਲੱਗ ਜਾਂਦੇ ਸੀ ਦੋਵਾਂ।
ਨੇੜੇ ਕਰਕੇ ਦਿਖਾ ਦਿਆ ਕਰੋ ਜੀ। ਹਾਂ, ਠੀਕ ਹੈ, ਠੀਕ ਹੈ,
ਤੇ
ਠੀਕ ਹੈ ਜੀ,
ਫਿਰ ਰਾਤ ਨੂੰ ਕੋਈ ਉੱਠ ਤੁਰਦਾ ਨਹੀਂ ਸੀ ਏਡਾ।
ਠੀਕ ਹੈ, ਠੀਕ ਹੈ। ਰਾਤ ਨੂੰ ਚੋਰ ਚੋਰ ਲੈ ਕੇ ਨਹੀਂ ਜਾਂਦਾ ਸੀ ਕੋਈ ਚੋਰੀ ਕਰਕੇ।
ਉਹ ਚੀਜ਼ ਆ। ਹਾਂ, ਤੇ ਆਹ ਇਹਦੀਆਂ ਕੁੰਜੀਆਂ ਹੈਗੀਆਂ,
ਅੱਛਾ ਜੀ, ਇਹ ਕੁੰਜੀਆਂ ਦੇ ਨਾਲ ਲੋਕ ਲੱਗ ਜਾਂਦਾ ਸੀਗਾ।
ਆਹ ਚੀਜ਼ ਹੈ।
ਬਹੁਤ ਵਧੀਆ ਗੱਲ ਹੈ ਜੀ।
ਹਾਂ, ਇਹ ਲੋਕ ਲੱਗੇ।
ਹਾਂਜੀ, ਇਹ ਆ ਆ ਕੀ ਹੈ ਜੀ ਆਹ ਚੀਜ਼?
ਇਹ ਕਿੱਲੀਆਂ ਇਹ ਵੀ ਜੀ,
ਇਹ ਕਿੱਲ ਗਿਆ ਹਲ ਚ ਪਾਉਣ ਵਾਲੀਆਂ,
ਅੱਛਾ,
ਇਹ ਨਾੜਾ ਸੀਗਾ, ਮੰਨ ਲਓ ਆਹ ਚੀਜ਼ ਹੈਗੀ ਨਾੜਾ, ਇਹ ਆਹ ਨਾੜਾ ਬਣ ਗਿਆ ਇਹ ਚੀਜ਼।
ਹਾਂਜੀ, ਠੀਕ ਹੈ ਜੀ।
ਇਸ ਤਰ੍ਹਾਂ ਇਹਨੂੰ ਕਰਕੇ ਇਹਦੇ ਵਿੱਚ ਦੀ ਪਾ ਕੇ ਇਹਨੂੰ ਇੱਥੇ ਆ ਜਾਂਦਾ ਸੀਗਾ।
ਹਾਂ
ਇਹ ਇਹ ਕਿੱਲੀਆਂ ਦੇ ਹਲ ਦੇ ਵਿੱਚ ਚੜ ਜਾਂਦੀਆਂ ਸੀ, ਮਗਰ ਹਲ ਦਾ ਫਿਰ ਨਾਲ ਬਣ ਜਾਂਦਾ ਸੀਗਾ, ਜਿਵੇਂ ਬਲਦਾਂ ਦੇ ਵਿੱਚ ਵਾਲੇ ਉਹ ਚੀਜ਼।
ਹਾਂ, ਠੀਕ ਹੈ, ਠੀਕ ਠੀਕ ਹੈ। ਇਹ ਇਹਨੂੰ ਰੱਸਾ ਕਹਿੰਦੇ ਆ ਦਰਸ਼ਕੋ, ਇਹ ਰੱਸਾ, ਇਹ ਉਹ ਨਾੜਾ ਕਹਿੰਦੇ ਸੀ ਪਹਿਲਾਂ, ਉਹ ਰੱਸੇ ਦਾ ਨਾੜਾ ਬਣ ਜਾਂਦਾ ਸੀ।
ਹਾਂ, ਇਹ ਨਾੜਾ ਵੱਜਦਾ ਜੀ ਪੁਰਾਣੇ ਜ਼ਮਾਨੇ 'ਚ।
ਤੇ ਇਹ ਜਿਹੜਾ ਤੁਸੀਂ ਸਾਰਾ ਕੁਝ ਦੇਖ ਰਹੇ ਹੋ, ਤੇ ਆਹ ਕਿੱਲੀਆਂ ਇਹਨਾਂ ਦੇ ਵਿੱਚ ਪੈ ਜਾਂਦੀਆਂ ਸੀਗੀਆਂ, ਤੇ ਆਹ ਵੀ ਸਲੰਗ ਹੈ। ਆਹ ਕੀ ਹੈ ਜੀ? ਇਹ ਜਿੰਦਰੀ, ਇਹਦੇ ਨਾਲ ਵੱਟਾਂ ਪਾਈਆਂ ਜਾਂਦੀਆਂ ਸੀ।
ਜਿੰਦਰੀ ਵੱਟਾ ਪਾਉਣ ਵਾਲੀ।
ਹੁਣ ਤਾਂ ਟਰੈਕਟਰ ਨਾਲ ਹੀ ਇੱਕ ਮਿੰਟ 'ਚ ਖਿੱਚ ਕੇ ਪਾਸੇ ਹੋ ਜਾਂਦੇ ਆ, ਪਰ ਇਹਨਾਂ ਨਾਲ ਵੱਟਾਂ ਪਾਉਂਦੇ ਸੀ ਤਾਂ ਉਹ ਲੋਕ ਤਕੜੇ ਰਹਿੰਦੇ ਸੀ, ਮਤਲਬ ਹੱਥੀਂ ਕੰਮ ਕਰਦੇ ਸੀ। ਇਹਨਾਂ ਨੇ ਬਹੁਤ ਕੰਮ ਕੀਤਾ ਹੱਥੀਂ ਸਾਰਾ ਕੁਝ ਇਹਨਾਂ ਨੇ, ਤੇ ਬਹੁਤ ਵਧੀਆ। ਤੇ ਤੁਸੀਂ ਇਹ ਮਤਲਬ ਵੀ ਗੁਰਪੁਰਬ ਨੂੰ ਸਮਰਪਿਤ
ਇੱਕ ਇਹ ਮੰਨ ਲਓ ਵੀ ਮਾਂ ਕੁਹਾੜੀ ਉਸ ਟਾਈਮ ਦੀ ਰੱਖੀ ਬੈਠੇ ਆ ਜੀ।
ਆਹ ਤਾਂ ਹੁਆ ਰੱਖਿਆ ਹੈ।
ਟਾਕੂਆ, ਟਾਕੂਆ ਜੀ ਆਹ ਪਹਿਲਾਂ ਲੱਕੜਾਂ ਲੁੱਕੜਾਂ ਵੱਢਦੇ ਸੀ ਖੇਤ, ਇਹ ਹਮੇਸ਼ਾ।
ਨਹੀਂ ਜਦੋਂ ਪੰਜਾਲੀ ਇਹ ਜਿਹੜੇ ਹੱਮਾਂ ਦਾ ਹਾਲਤ ਦੂਜਾ ਚੌ ਪਾਉਂਦੇ ਸੀ
ਲੱਕੜਾਂ ਕਾ ਜਦੋਂ ਹਲ ਦੇ ਵਿੱਚ ਚੌ ਪਾਉਂਦੇ ਸਾਂ ਨਾ,
ਠੀਕ ਹੈ,
ਉਦੋਂ
ਉਦੋਂ ਆ ਠੋਕਰ ਮਾਰ ਕੇ ਕੱਢਦੇ ਸਾਂ, ਉਦੋਂ ਕੱਢਦੇ ਸੀ ਇਹਨਾਂ।
ਬਾਨੀ ਲਾਉਣੀ ਨਾਲ ਹਲ ਦੇ ਵਿੱਚ।
ਜਿਹੜੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸ਼ਸਤਰ ਦਿੱਤੇ ਨਾ ਆਪਾਂ ਨੂੰ, ਪਹਿਲਾਂ ਤੋਂ ਹੀ ਇਹ ਇਹ ਸ਼ਸਤਰ ਕਿਸਾਨ ਦੇ ਕੋਲੇ ਹੁੰਦਾ ਸੀ। ਨਾਲੇ ਤਾਂ ਸ਼ਸਤਰ ਹੈ ਸ਼ਸਤਰ ਆ, ਨਾਲੇ ਜਦੋਂ ਕੋਈ ਕੋਈ ਟੁੱਟ ਜਾਂਦਾ ਸੀ ਜਾਂ ਕੁਝ ਘੜਨਾ ਪੈਂਦਾ ਸੀ, ਇਹਦੇ ਨਾਲ ਘੜ ਕੇ ਉਹ ਪੰਜਾਲੀ ਵਗੈਰਾ ਪਾ ਲੈਂਦੇ ਸੀ।
ਨਹੀਂ ਨਹੀਂ, ਇਹ ਨਾ ਚੌ ਠੋਕਰ ਕੇ ਐਂ ਕੱਢਦੇ ਸਾਂ,
ਹਾਂ,
ਹਾਂ, ਤੇ ਜੇ ਕੋਈ ਘੜਨ ਦੀ ਲੋੜ ਪੈ ਜਾਂਦੀ ਸੀ, ਘੜ ਵੀ ਲੈਂਦੇ ਸੀ।
ਵੱਢ ਵੀ ਦਰਖਤ ਵੀ ਵੱਢ ਲੈਂਦੇ ਸਾਂ।
ਹਾਂ, ਨਾਲੇ ਹਥਿਆਰ ਦਾ ਹਥਿਆਰ ਸੀ ਕੋਲੇ, ਇਹ ਸਾਰਾ ਕੁਝ ਹੀ ਸੀਗਾ ਸੰਗਤ ਜੀ।
ਹਾਂ।
ਇਹ ਹਥਿਆਰ ਵੀ ਹੈ, ਇਹ ਕੋਈ ਚੋਰ ਚੱਕਾ ਵੀ ਨਹੀਂ ਆਉਂਦਾ ਸੀਗਾ, ਫਿਰ ਡਰ ਹੁੰਦਾ ਸੀ ਸੰਦ ਕੋਲੇ ਹੁੰਦਾ ਸੀ ਤਾਂ। ਜਿਵੇਂ ਸਾਨੂੰ ਹੁਣ ਮਹਾਰਾਜ ਨੇ ਸ਼ਸਤਰ ਬਖਸ਼ਿਆ ਆ, ਕਿਰਪਾਨ ਜਿਵੇਂ ਮਹਾਰਾਜ ਨੇ ਬਖਸ਼ੀ ਹੈ ਨਾ ਕਿ ਸਿੱਖ ਨੇ ਕਿਰਪਾਨ ਰੱਖਣੀ ਕੋਲੇ, ਇਦਾਂ ਹੀ ਇਹ ਸ਼ਸਤਰ ਪਹਿਲਾਂ ਤੋਂ ਹੀ ਹੈ, ਗੁਰੂ ਸਾਹਿਬ ਨੇ ਸਾਨੂੰ ਜੋ ਦਿੱਤਾ। ਤੇ ਤੁਸੀਂ ਫਿਰ ਇਹ ਰੰਗ ਕਦੋਂ ਕਰਦੇ ਇਹਨੂੰ ਜੀ?
ਇਹ ਤਾਂ ਬਾਬੇ ਨਾਨਕ ਦੇ ਜਨਮ, ਹਾਂ, ਗੁਰਪੁਰਬ ਤੇ।
ਗੁਰਪੁਰਬ ਤੇ ਉਦੋਂ ਰੰਗ ਕਰ ਦਿੰਦੇ ਆਏ ਸਾਲ।
ਹਾਂ, ਪਹਿਲਾਂ ਤੋਂ ਬਜ਼ੁਰਗਾਂ ਦੀ ਫਿਰ ਦੇਣ ਹੈਗੀ ਆ, ਜਿੰਨਾ ਚਿਰ ਇਹ ਬੈਠੇ ਆ, ਉਸ ਤੋਂ ਬਾਅਦ ਆਪ ਬੈਠੇ ਆ।
ਹਾਂ, ਬਹੁਤ ਵਧੀਆ ਗੱਲ ਹੈ। ਸੰਗਤ ਜੀ ਦੇਖੋ, ਪੁਰਾਣੀਆਂ ਚੀਜ਼ਾਂ ਨੂੰ ਸੰਭਾਲ ਕੇ ਰੱਖਿਆ ਇਹਨਾਂ ਨੇ, ਤੇ ਬਹੁਤ
ਇਹ ਚੀਜ਼ਾਂ ਸੰਭਾਲਾਂਗੇ ਉਹਨਾਂ ਚਿਰ ਜਿੰਨਾ ਚਿਰ ਚਲੋ ਆਪਦੀ ਜ਼ਿੰਦਗੀ ਆ ਪਰਮਾਤਮਾ ਨੇ ਬਖਸ਼ੀ ਹੈ ਨਾ।
ਹਾਂ, ਤੁਹਾਡਾ ਬਹੁਤ ਧੰਨਵਾਦ ਹੈ ਜੀ, ਤੁਸੀਂ ਬੜੀ ਵਧੀਆ ਜਿਹੜੀ ਸੋਚ ਰੱਖੀ ਹੈ।
ਤੇ ਇਹ ਚੀਜ਼ਾਂ
ਜੋ ਬਾਬਾ ਸਾਡਾ ਨਾਨਕ ਇਹਦੇ ਨਾਲ ਹਲ ਵਾਹੁੰਦਾ ਜਾਂ ਪੰਜਾਲੀ ਉਹੀ ਹੈ ਜੀ, ਫੋਟੋ ਤੁਸੀਂ ਦੇਖਦੇ ਹੋ।
ਬਜ਼ੁਰਗ ਕੋਲੇ ਬੈਠੇ ਮੈਨੂੰ ਦੱਸ ਰਹੇ ਆ, ਮੈਂ ਰੰਗ ਕਰ ਰਿਹਾ ਹੈਗਾ ਉਹ ਬਸ ਕਰਕੇ ਤੇ।
ਹਾਂ, ਬਹੁਤ ਵਧੀਆ ਸੰਗਤ ਜੀ, ਦੇਖੋ ਬੜਾ ਹੀ ਇਹਨਾਂ ਨੇ ਇਹ ਇਹਨੂੰ ਸੰਭਾਲ ਕੇ ਰੱਖਿਆ ਜਿਹੜੇ ਸਾਡੇ ਸੰਦ ਹੈ। ਇਸ ਕਰਕੇ ਤੁਸੀਂ ਵੀ ਜੇ ਤੁਹਾਡੇ ਘਰ ਵਿੱਚ ਕੋਈ ਪੁਰਾਣਾ ਸੰਦ ਇਸ ਤਰ੍ਹਾਂ ਦਾ ਕੋਈ ਹੈ ਤਾਂ ਇਹਨੂੰ ਜ਼ਰੂਰ ਸੰਭਾਲ ਕੇ ਰੱਖੋ, ਇਹਨੂੰ ਰੰਗ ਕਰਕੇ। ਇਹ ਸਾਡੀ ਵਿਰਾਸਤ ਆ, ਸਾਡੇ ਆਉਣ ਵਾਲੇ ਬੱਚੇ ਜੋ ਦੇਖਣਗੇ। ਔਰ ਇੰਨੀਆਂ ਹੀ ਬੇਨਤੀਆਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।